ਅੰਮ੍ਰਿਤਸਰ ਸਾਹਿਬ ਦੀ ਧਰਤੀ, ਜਿਹਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਮੋਹਰੀ ਕੱਢ ਕੇ ਵਸਾਉਣਾ ਕੀਤਾ। ਆਓ ਖਾਲਸਾ ਜੀ, ਉਹ ਦੋਨੇ ਜਿਹੜੇ ਸ਼ਹਿਰ ਨੇ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨਾਲ ਤਾਲੁਕ ਰੱਖਣ ਵਾਲੇ। ਆਓ ਜਿਸ ਵੇਲੇ ਲਾਹੌਰ ਦੀ ਧਰਤੀ ਨੂੰ ਲੱਗੇ ਨੇ ਭਾਗ, ਇਸ ਧਰਤੀ ਤੇ ਖਾਲਸਾ ਜੀ ਉਹ ਸੁਭਾਗੀ ਜੋੜੀ ਭਾਈ ਹਰਿਦਾਸ ਜੀ ਤੇ ਮਾਤਾ ਦਇਆ ਕੌਰ ਜੀ। ਸੱਚਮੁੱਚ ਕੇਵਲ ਨਾਮ ਹਰਿਦਾਸ ਨਹੀਂ, ਉਹ ਹਰੀ ਦੇ ਦਾਸ ਨੇ, ਤੇ ਇਧਰੋਂ ਕੇਵਲ ਮਾਤਾ ਜੀ ਦਾ ਨਾਮ ਦਇਆ ਕੌਰ ਨਹੀਂ, ਉਹ ਦਇਆ ਦੀ ਮੂਰਤ ਨੇ। ਜਿਸ ਵੇਲੇ ਇਹ ਸੁਭਾਗੀ ਜੋੜੀ ਜਿਨ੍ਹਾਂ ਦੇ ਗ੍ਰਹਿ ਦੇ ਅੰਦਰ ਅੱਜ ਆਪ ਅਕਾਲ ਪੁਰਖ ਦੀ ਜੋਤ ਜਿਸ ਵੇਲੇ ਪ੍ਰਗਟ ਹੋ ਕੇ ਆਉਂਦੀ ਹੈ, ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਤੇ ਸੱਚਮੁੱਚ ਖਾਲਸਾ ਜੀ, ਉਹ ਗੁਰਬਾਣੀ ਅੰਦਰ ਬਚਨ ਆਉਂਦਾ ਹੈ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਚੁਣਿਆ ਮਾਏ। ਉਹ ਮਾਤਾ ਵੀ ਧੰਨਤਾ ਯੋਗ ਹੈ, ਉਹ ਪਿਤਾ ਵੀ ਧੰਨ ਨੇ, ਉਹ ਕੁੱਲ ਵੀ ਧੰਨ ਹੈ। ਜਿਸ ਕੁੱਲ ਦੇ ਅੰਦਰ ਉਹ ਅਕਾਲ ਦੀ ਜੋਤ ਪ੍ਰਗਟ ਹੋਵੇ। ਆਓ ਸੋਢੀ ਕੁੱਲ ਚੱਲੀ ਪੀੜ੍ਹੀ ਸੋਢੀਆਂ, ਜਦੋਂ ਇਹ ਪੀੜ੍ਹੀ ਚੱਲੀ ਹੈ, ਮਾਤਾ ਦਇਆ ਕੌਰ ਜੀ ਦੀ ਕੁੱਖ ਨੂੰ ਲੱਗੇ ਨੇ ਭਾਗ। ਤੇ ਜਿਵੇਂ ਲਾਹੌਰ ਦੀ ਧਰਤੀ ਤੇ ਖੁਸ਼ੀਆਂ ਮਨਾਈਆਂ ਗਈਆਂ, ਜਿਵੇਂ ਦਾ ਵਾਤਾਵਰਣ ਹੈ, ਜਿਵੇਂ ਮਾਤਾ ਦਇਆ